ਪ੍ਰੈਸ ਵਾਲਾ ਲੰਘ ਲੈਂਦੇ, ਪ੍ਰੈਸ ਵਾਲਾ ਲੰਘ ਲੈਂਦੇ।
ਲੈ ਵੀਡੀਓ ਬਣਾਉਣੀ ਯਾਰ, ਮੈਨੂੰ ਤਾਂ ਲੰਘ ਲੈਣ ਦੇ।
ਬਹਿ ਜਾਓ, ਇੱਥੇ ਬਹਿ ਜਾਓ।
ਪੱਤਰਕਾਰਾਂ ਨੂੰ ਲੰਘਣ ਦਿਓ। ਵੱਧ ਮੰਗਾ ਲਓ ਯਾਰ, ਹੋਰ ਥਾਂ ਯਾਰ, ਫਿਰ ਇੱਥੇ ਜਾ ਵੜਨ ਦੇ। ਨਹੀਂ ਨਹੀਂ, ਕਿਹੜਾ ਗਾਂਹ ਜਾਣਾ?
ਇੱਥੇ ਬਾਈ, ਇੱਥੇ ਵੇਖੋ ਗੰਦ ਕਿੰਨਾ, ਇੱਥੇ ਤਾਂ ਬਹਿਣ ਦਾ ਸਾਫ ਥਾਂ ਦਾ ਹੋਣ ਦਿਓ ਯਾਰ। ਥਾਂ ਦਾ ਸਾਫ ਬਹਿਣ ਵਾਲਾ ਥਾਂ ਵੇਖੋ ਵੀਰੇ ਇੱਥੇ ਯਾਰ।
ਉਸ ਤੋਂ ਬਾਅਦ ਉਹਦਾ 3 ਵਾਰ ਰਿਮਾਂਡ ਲਿਆ ਤੇ ਪੱਤਰਕਾਰ ਕੋਈ ਨੇੜੇ ਨਹੀਂ ਆਉਣ ਦਿੱਤਾ। ਕਹਿੰਦੇ ਵੱਡੇ ਖੁਲਾਸੇ ਹੋਣਗੇ ਤੇ ਉਹਦੀ ਜ਼ਮਾਨਤ ਹੋ ਗਈ ਭਰਾਵੋ। ਤੇ ਹੁਣ ਇੱਕ ਬਠਿੰਡੇ ਜੇਲ੍ਹ ਦਾ ਸਬ ਇੰਸਪੈਕਟਰ ASI, ਉਹ ਤੋਂ 75 ਗ੍ਰਾਮ ਫੜਿਆ ਗਿਆ ਚਿੱਟਾ। ਤੇ ਇਹ ਕਹਿੰਦੇ ਚਿੱਟਾ ਲੋਕ ਵੇਚਦੇ ਆ, ਫਿਰ ਚਿੱਟਾ ਕੌਣ ਵੇਚਦਾ ਬਈ? ਤੇ ਇਹ ASI ਨਹੀਂ ਵੇਚਦਾ, ਉਹਦੀਆਂ ਤਾਰਾਂ ਉੱਤੋਂ ਤੱਕ ਜੁੜੀਆਂ। ਜੇ ਤੁਸੀਂ ਕਹਿ ਦਿਓ ਨਾ ਉਹਦੇ ਕੋਲੇ ਕੀ ਤਾਕਤ ਹੈ, ਪਰ ਇਹ ਸਰਕਾਰ ਨੂੰ ਮਾੜੀ ਸਰਕਾਰ ਨਹੀਂ ਆਣੀ। ਕੋਈ ਮੀਂਹ ਪੈ ਗਿਆ, ਗੜੇ ਪੈ ਗਏ, ਇਹਨਾਂ ਨੇ 1 ਰੁਪਈਆ ਨਹੀਂ ਆਪਾਂ ਨੂੰ ਦਿੱਤਾਗਾ। ਕਿਸੇ ਨੌਜਵਾਨ ਨੂੰ ਨੌਕਰੀ ਨਹੀਂ ਦਿੱਤੀ ਗਈ। ਆ ਮੰਡੀਆਂ 'ਚ ਤੁਹਾਡੀ ਕਣਕ ਐਤਕੀ ਵਿਕਣੀ ਨਹੀਂ ਸੀ। ਇਹ ਸ਼ੰਭੂ ਬਾਰਡਰ ਤੇ ਜਿਹੜੀ ਕਰਤੂਤ ਕੀਤੀ ਹੈ, ਇਹਨਾਂ ਨੇ ਕਿ ਲੋਕ ਉੱਠ ਖੜਨਗੇ। ਆਹ ਹੀ ਰੌਲਾ ਹੈ, ਹੋਰ ਕੋਈ ਰੌਲਾ ਨਹੀਂ। ਹੋਰ ਅਸੀਂ ਕਿਸੇ ਸਾਡਾ ਕੋਈ ਜਾਤੀ ਦੁਸ਼ਮਣੀ ਨਹੀਂ ਗੀ। ਮੁਲਾਜ਼ਮਾਂ ਨੇ ਆਪਦੀ ਡਿਊਟੀ ਕਰਨੀ ਹੈ, ਅਸੀਂ ਆਪਦੀ ਕਰਦੇ ਹਾਂ। ਅਸੀਂ ਇਹਨਾਂ ਨੂੰ ਮਾੜਾ ਨਹੀਂ ਕਹਿੰਦੇ, ਪਰ ਵਿੱਚ ਕੁਝ ਬੰਦੇ ਹੈਗੇ ਆ ਮਾੜੇ, ਜਿਨ੍ਹਾਂ ਦਾ ਸਾਨੂੰ ਨਾਂ ਲੈ ਕੇ ਬੋਲਣਾ ਪੈਂਦਾ। ਅਸੀਂ ਕਿਤੇ ਪਹਿਲਾਂ ਵਾਅਦਾ ਨਹੀਂ ਕੀਤਾ, ਅੰਤ ਫਿਰ ਸਾਡਾ ਵੀ ਜਦੋਂ ਸਾਰੇ ਚਾਰੇ ਮੁੱਕ ਜਾਣ, ਦਸਵੇਂ ਪਾਤਸ਼ਾਹ ਨੇ ਫਿਰ ਕੀ ਆ ਵੀ ਤਲਵਾਰ ਚੱਕ ਲੋ। ਆਪਾਂ ਫਿਰ ਡੰਡੇ 'ਚ ਝੰਡਾ ਪਾ ਲਿਆ ਇੱਕ ਪਾਸੇ। ਫੌਜ ਕਿਹੜੀ ਜਿੱਤਦੀ ਹੁੰਦੀ ਹੈ? ਜਿਹੜੀ ਬਿਨ ਤਨਖਾਹੀ ਫੌਜ ਹੈ। ਇਹ ਤਨਖਾਹ ਵਾਲੀਆਂ ਫੌਜਾਂ ਆਪਣੇ ਨਾਲ ਲੜਦੀਆਂ, ਆਪਾਂ ਅਕਾਲੀ ਫੂਲਾ ਸਿੰਘ ਵਾਲੀ ਫੌਜ ਹੈ। ਜਿਹੜੇ ਪਿੱਛੇ ਮੂੰਹ ਦੇ ਘਰੇ ਕਹਿ ਦਈਦਾ, ਉਦੋਂ ਸਾਡਾ ਆਟਾ ਉਟਾ ਕੰਨਿਓ, ਜਦੋਂ ਮੁੜਿਆ ਇਹ ਪਤਾ ਨਹੀਂ 2 ਦਿਨ ਨਹੀਂ ਮੁੜਨਾ ਕਿ 4 ਦਿਨ ਨਹੀਂ ਮੁੜਨਾ ਗਾ। ਤੇ ਸਾਡੇ ਘਰ ਦੇ ਵੀ ਕਹਿ ਦਿੰਦੇ ਵੀ ਆ ਗਿਆ ਫਿਰ ਤੂੰ, ਉਹਨਾਂ ਦੇ ਵੀ ਹੌਸਲੇ ਬੁਲੰਦ ਆ। ਉਹਨੂੰ ਕਹਿੰਦੇ ਵੀ ਕੋਈ ਹੋ ਗਿਆ ਹੋਵੇ ਵੀ ਹੋ ਜੇ, ਕਹਿੰਦੇ ਲੱਤਾਂ ਬਾਹਾਂ ਟੁੱਟ ਜਾਣੀਆਂ, ਬਥੇਰੀ ਆ ਟੁੱਟ ਗਈ ਭਰਾਵੋ।
ਦੂਜੀ ਗੱਲ ਇਹ ਆ ਵੀ ਸਾਰੇ ਭਰਾਵਾਂ ਨੂੰ ਇਹ ਗੱਲ ਕਹਿੰਦੇ ਆ ਵੀ ਜਦੋਂ ਵੀ ਆਪਣਾ ਕਿਤੇ ਐਕਸ਼ਨ ਹੁੰਦਾ, ਜਾਬਤੇ 'ਚ ਰਿਹਾ ਕਰੋ। ਬੰਦਾ ਉਹ ਘਾਟਾ ਖਾਂਦਾ ਜਿਹੜਾ ਜਾਬਤੇ ਤੋਂ ਬਾਹਰ ਜਾਂਦਾ। ਹੋਰ ਭਰਾਵੋ, ਆਜੋ ਸਟੇਜ ਤੇ ਕੋਈ ਬੰਦਾ ਆਪੋ ਆਪਣੇ ਵਿਚਾਰ ਦੱਸੋ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਹੁਣ ਤੁਹਾਡੇ ਨਾਲ ਦਰਸ਼ਨ ਸਿੰਘ ਜੀ ਮਾਸਟਰ ਬਿੱਟਰ, ਉਹ ਆਪਣੇ ਵਿਚਾਰ ਦੱਸਣਗੇ। ਆਓ ਜੀ ਮਾਸਟਰ।